ਹਾਂਜੀ ਬਈ, ਵੀਡੀਓ ਦੇਖ ਰਹੇ ਹੋ ਸਾਰੇ ਮਿੱਤਰ ਪਿਆਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲਓ ਜੀ, ਅੱਜ ਤੋਂ 6-7 ਮਹੀਨਿਆਂ ਬਾਅਦ ਆਪਾਂ ਰਾਈਡ ਕਰ ਰਹੇ ਹਾਂ ਤੇ ਇਹ ਆਪਣੀ 2025 ਦੀ ਪਹਿਲੀ ਰਾਈਡ ਆ ਤੇ ਨਾਲ ਮੇਰੇ ਹੈਗਾ ਲਵ। ਤੇ ਬਈ ਆਪਾਂ ਚੱਲੇ ਹਾਂ ਅੱਜ, ਜਿੱਦਾਂ ਤੁਹਾਨੂੰ ਪਤਾ ਹੈ, ਪਹਿਲਾਂ ਤਾਂ ਸਾਰਿਆਂ ਨੂੰ ਮੇਰੇ ਵੱਲੋਂ ਹੋਲੇ ਮਹੱਲੇ ਦੀਆਂ ਬਹੁਤ ਬਹੁਤ ਮੁਬਾਰਕਾਂ। ਅੱਜ 14 ਮਾਰਚ 2025 ਆਪਾਂ ਚੱਲੇ ਹਾਂ ਹੋਲੇ ਮਹੱਲੇ ਦੀਆਂ ਰੌਣਕਾਂ ਦੇਖਣ। ਤੇ ਘੱਟੋ ਘੱਟ ਨਹੀਂ ਤਾਂ 6-7 ਮਹੀਨਿਆਂ ਬਾਅਦ ਆਪਾਂ ਬਾਈਕ ਚੱਕੀ ਅੱਜ। ਤੇ ਲਵ ਕਿੱਦਾਂ ਫੇ? ਲਵ ਤਿਆਰ ਨਹੀਂ ਹੋ ਕੇ ਆਇਆ, ਇਹਨੂੰ ਮੈਂ ਕਿਹਾ ਸੀ ਥੋੜਾ ਤਿਆਰ ਹੋ ਜੀ। ਆਪਾਂ ਆਪਣੇ ਪੂਰੇ ਗੈਟਅਪ ਵਿੱਚ ਆ, ਠੀਕ ਹੈ ਜੀ। ਤੇ ਉਹ ਆਪਣੀ ਬਾਈਕ ਖੜੀ ਆ ਤੇ ਚੱਲਦੇ ਆ ਆਪਾਂ, ਹੁਣ ਤੁਹਾਨੂੰ ਦਿਖਾਉਂਦੇ ਆ ਹੋਲੇ ਮਹੱਲੇ ਦੀ ਰੌਣਕਾਂ। ਤੇ ਇਸ ਵੇਲੇ ਆਪਾਂ ਹਲੇ ਬਹਿਰਾਮ ਦਾ ਟੋਲ ਪਲਾਜ਼ਾ ਲੈ ਕੇ ਨਿਕਲੇ ਆ ਤੇ ਬਾਕੀ ਉੱਥੇ ਜਾ ਕੇ ਤੁਹਾਨੂੰ ਰੌਣਕਾਂ ਦਿਖਾਉਂਦੇ ਤੇ ਆਪਾਂ ਵੀ ਦੇਖਦੇ ਆ। ਚਲੋ ਬਈ।
ਕੈਮਰਾ ਕਰੋ ਫੇਰ ਗੱਲ।
ਤੇ ਇਹ ਹੋ ਗਈ ਆਪਣਾ ਮੋਟਰਸਾਈਕਲ। ਹਾਂ ਲਵ, ਕੀ ਕਹਿਣਾ ਸੀ ਤੂੰ? ਸੰਗ ਗਿਆ, ਚਲੋ। ਆ ਕਰਦੇ ਬੰਦ।
ਬਾਕੀ ਬਾਈ ਆਪਾਂ ਇੱਥੇ ਰੁਕੇ ਸੀਗੇ ਚਾਹ ਪੀਣ। ਤੇ ਅੱਛਾ, ਜਿਹੜੀ ਪਿੱਛੇ ਤੁਸੀਂ ਸੜਕ ਦੇਖੀ ਨਾ, ਬਹੁਤ ਵਧੀਆ ਬਣੀ ਸੀਗੀ। ਇਹ ਕੋਈ ਸਰਕਾਰ ਨਹੀਂ ਬਣਾ ਰਹੀ, ਇਹ ਆਹ ਬਣਾ ਰਹੇ ਆ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਸ਼੍ਰੀ ਅਨੰਦਪੁਰ ਸਾਹਿਬ ਵੱਲੋਂ ਬਣ ਰਹੀ ਆ ਸੜਕ ਬਈ, ਤੇ ਸਰਕਾਰ ਦੇ ਇਹਦੇ ਵਿੱਚ ਕੋਈ ਹਲੇ ਯੋਗਦਾਨ ਨਹੀਂ ਹੈਗਾ। ਤੇ ਬਾਕੀ ਚਾਹ ਤੇ ਪਕੌੜਾ ਆਪਾਂ ਛਕ ਲਿਆ ਤੇ ਹੁਣ ਚੱਲੀਏ ਆਪਾਂ ਅੱਗੇ ਨੂੰ।
ਸਾਡੇ ਮੋਟਰਸਾਈਕਲ ਵੀ ਦਿਖਾ ਦਿਓ ਭਾਜੀ।
ਤੇ ਇੱਧਰ ਬਾਈ ਹੁਣੀ ਟੱਕਰਿਆ। ਤੁਸੀਂ ਕਿੱਥੋਂ ਭਾਜੀ ਤੁਸੀਂ?
ਆਪਾਂ ਭਾਈ ਫਗਵਾੜੇ ਤੋਂ।
ਅੱਛਾ, ਸਾਡੇ ਸ਼ਹਿਰ ਦਾ ਹੀ ਆ, ਅਸੀਂ ਨੂਰਮਹਿਲ ਤੋਂ ਭਾਜੀ।
ਠੀਕ ਆ ਭਾਈ।
ਤੇ ਭਾਈ ਹੁਣੀ ਕਹਿੰਦੇ ਸਾਨੂੰ ਵੀ ਲਾਓ ਬਲੌਗ ਤੇ। ਤੇ ਇੱਧਰ ਆ ਬਾਈ ਹੁਣਾਂ ਦੇ ਮੋਟਰਸਾਈਕਲ ਸਪਲੈਂਡਰ ਬੜੇ ਤਿਆਰ ਕਰਕੇ ਰੱਖੇ ਆ ਤੁਸੀਂ।
ਹਾਂਜੀ।
ਦਿਖਾ ਦੇ ਮੋਟਰਸਾਈਕਲ, ਦਿਖਾਓ ਜੀ।
ਨਾ ਸਾਡੇ ਜਹਾਜ਼ ਆ ਜੀ।
ਸ੍ਰੀ ਅਨੰਦਪੁਰ ਸਾਹਿਬ ਪਹੁੰਚ ਰਿਹਾ। ਵਾਹਿਗੁਰੂ ਕਲਗੀਆਂ ਵਾਲੇ ਪਾਤਸ਼ਾਹ ਨੇ ਕਿਰਪਾ ਕੀਤੀ। ਸੰਗਤਾਂ ਹਰ ਸਾਲ ਦੀ ਤਰ੍ਹਾਂ ਕਲਗੀਆਂ ਵਾਲੇ ਪਾਤਸ਼ਾਹ ਦੇ
ਇੱਥੇ ਤਾਂ ਪ੍ਰਸ਼ਾਦਾ ਛਕੀਏ ਕਿਤੇ ਜਾ ਕੇ ਪਹਿਲਾਂ।
ਹੈਂ?
ਇੱਥੇ ਕਿਤੇ ਪਹਿਲਾਂ ਪ੍ਰਸ਼ਾਦਾ ਛਕੀਏ। ਆ ਬਣਾ ਵੀਡੀਓ।
ਬਣਾ ਲਈ, ਬਣਾ ਲਈ। ਹੱਥ ਕਾਹਦੇ ਮਾਰਦੇ ਨੇ? ਉੱਦਾਂ ਹੀ ਆ, ਇੱਧਰ ਵਗ ਗਏ।
ਅਨੰਦਪੁਰ ਸਾਹਿਬ ਤਾਂ ਰਸ਼ ਬਹੁਤ ਸੀਗਾ ਤੇ ਅਸੀਂ ਚੱਲੇ ਹੁਣ ਇੱਧਰ ਗੁਰੂ ਕੇ ਲਾਹੌਰ, ਤੇ ਇੱਥੇ ਰੁਕੇ ਸੀ ਅਸੀਂ ਰਾਹ 'ਚ ਪ੍ਰਸ਼ਾਦਾ ਛਕਣ। ਕੜੀ ਚੌਲ ਤੇ ਰੋਟੀਆਂ ਹਲੇ ਲੱਗਦਾ ਸੀ ਟਾਈਮ, ਚਲੋ ਮੈਂ ਕਿਹਾ ਇਹੀ ਖਾ ਲਓ ਹਲਕਾ ਫੁਲਕਾ, ਤੇ ਇਸ ਤੋਂ ਬਾਅਦ ਆਪਾਂ ਚੱਲਾਂਗੇ ਹੁਣ ਗੁਰੂ ਕੇ ਲਾਹੌਰ। ਲਾਭ ਕਿੱਦਾਂ ਰਸ਼ ਬਹੁਤ ਸੀ ਨਾ, ਪਹਿਲੀ ਵਾਰ ਆਇਆ ਲਾਭ ਤੂੰ ਵੀ?
ਹਾਂਜੀ ਹਾਂਜੀ, ਪਹਿਲੀ ਵਾਰੀ ਆਇਆ।
ਚੱਲ ਫਿਰ ਹੁਣ ਪ੍ਰਸ਼ਾਦਾ ਛਕ ਤੇ ਚੱਲੀਏ ਗੁਰੂ ਕੇ ਲਾਹੌਰ। ਆ ਕੇ ਦੇਖਦੇ ਸ਼ਾਮ ਨੂੰ ਦੇਖਾਂਗੇ ਰੌਣਕ ਕਿੱਥੇ ਦੀ। ਆ ਬੱਸ ਸਟੈਂਡ ਆ ਗਿਆ ਨਾ। ਹੋਲੇ ਮਹੱਲੇ ਤੇ ਜਿੰਨਾ ਰਸ਼ ਅਨੰਦਪੁਰ ਸਾਹਿਬ ਹੁੰਦਾ, ਉਸ ਤੋਂ ਓਨਾ ਹੀ ਰਸ਼ ਤਕਰੀਬਨ ਨੈਣਾ ਦੇਵੀ ਹੁੰਦਾ। ਤੇ ਤੁਸੀਂ ਰਸ਼ ਦੇਖ ਹੀ ਲਓ ਕਿੰਨਾ ਆ। ਆ ਗੱਡੀ ਤਾਂ ਅੱਜ ਗਰਮ ਹੋਈ ਹੋਈ ਆ, ਨਾ ਹੁੰਦੀ ਗਰਮ। ਇਹ ਕੰਜਰ ਆਪਣਾ ਮੋੜਨਾ ਵੀ ਹੈ ਨਹੀਂ ਉੱਥੋਂ ਛੇਤੀ। ਲਓ ਜੀ, ਇਸ ਵੇਲੇ ਆਪਾਂ ਪਹੁੰਚ ਗਏ ਹਾਂ ਨੈਣਾ ਦੇਵੀ ਦੀ ਪਾਰਕਿੰਗ ਦੇ ਵਿੱਚ ਤੇ ਰਸ਼ ਪੂਰਾ ਇੱਥੇ ਪਿਆ ਹੋਇਆ। ਤੇ ਇੱਧਰ ਚੱਲਦਾ ਆ ਉੜਨ ਖਟੋਲਾ, ਚੱਲਦੇ ਪਏ ਉੜਨ ਖਟੋਲੇ। ਉਹ ਦੇਖੋ ਜਾ ਰਿਹਾ ਤੇ ਆ ਰਿਹਾ। ਤੇ ਇੱਧਰ ਹੈਗਾ ਭਾਖੜਾ ਡੈਮ। ਬਾਕੀ ਇੱਕ ਵਾਰੀ ਵਿਊ ਚੈੱਕ ਕਰ ਲਓ, ਥੋੜਾ ਜਿਹਾ ਫੋਗੀ ਜਿਹਾ ਹੋਇਆ ਮੌਸਮ।
ਇਹ ਫੋਟੋ ਫੋਟੋ ਖਿੱਚ ਲੈ ਕੇ ਅੱਜ ਆਪਣੀ ਕੈਮਰੇ।
ਆ ਮੋੜ ਮੁੜ ਕੇ ਬਸ ਫੇਰ ਔਖਾ।
ਆਹ ਮੋੜ ਤੇ ਰੱਖ ਦਿੰਦਾ।
ਪਹਿਲਾਂ ਹੋ ਤੇ
ਆਹੋ, ਬਣਦੀ ਆ। ਚੱਲ ਲੈ ਜਾਂਦੀ ਆ। ਬਹੁਤ ਆ। ਓਏ ਲਵ। ਇਸ ਵੇਲੇ ਆਪਾਂ ਖੜੇ ਆ ਜੀ ਭਾਖੜਾ ਡੈਮ ਦੇ ਸਾਹਮਣੇ, ਤੇ ਮੈਂ ਤੁਹਾਨੂੰ ਦੱਸ ਦਵਾਂ, ਇਹ ਸਾਡਾ ਕੋਈ ਧਾਰਮਿਕ ਯਾਤਰਾ ਨਹੀਂ ਸੀਗੀ, ਕਿਉਂਕਿ ਅਸੀਂ ਨਾ ਤਾਂ ਅਨੰਦਪੁਰ ਸਾਹਿਬ ਸਾਡੇ ਕੋਲ ਮੱਥਾ ਟੇਕਿਆ ਤੇ ਨਾ ਹੀ ਨੈਣਾ ਦੇਵੀ ਟੇਕਿਆ। ਇੱਕ ਤਾਂ ਰਸ਼ ਬਹੁਤ ਸੀਗਾ ਤੇ ਇੱਕ ਚਲੋ ਅਗਲੀ ਵਾਰ ਆਵਾਂਗੇ ਕਿਤੇ ਜਦੋਂ ਹੈ ਲਵ ਰਸ਼ ਨਾ ਹੋਊਗਾ, ਬੰਦਾ ਮੱਥਾ ਟੇਕ ਕੇ ਜਾਵੇ, ਤਸੱਲੀ ਨਾਲ ਮੱਥਾ ਟੇਕ ਕੇ ਜਾਵੇ, ਠੀਕ ਹੈ ਜੀ। ਤੇ ਇਹ ਕੋਈ ਧਾਰਮਿਕ ਯਾਤਰਾ ਨਹੀਂ ਸੀਗੀ, ਅਸੀਂ ਸਿਰਫ ਇੱਕ ਅਸੀਂ ਰਾਈਡ ਕਰਨ ਆਏ ਸੀਗੇ ਤੇ ਨਾਲੇ ਰੌਣਕ ਮੇਲੇ ਦੇਖਣ ਆਏ ਸੀਗੇ। ਤੇ ਇਸ ਵੇਲੇ ਆਪਾਂ ਹੈਗੇ ਆ, ਆਹ ਮੂਹਰੇ ਹੈਗਾ ਮੇਰਾ ਭਾਖੜਾ ਡੈਮ, ਤੇ ਉਹ ਜਾ ਰਹੀਆਂ, ਇੱਕ ਕਿਸ਼ਤੀ ਜਾ ਰਹੀ ਆ, ਇੱਕ ਆ ਰਹੀ ਆ। ਇੱਥੋਂ ਮੋਟਰਸਾਈਕਲ ਲੈ ਕੇ ਲੰਘਦੇ ਆ ਸਿੱਧਾ, ਜੇ ਕਿਸੇ ਨੇ ਬਾਬਾ ਬਾਲਕ ਨਾਥ ਜਾਣਾ ਹੋਵੇ। ਲਵ, ਕਿਹੜੀ ਜਗ੍ਹਾ ਇਹ?
ਇਹ ਸਿਰਫ ਹੈਗਾ ਭਾਖੜਾ।
ਇਹ ਨਹੀਂ, ਭਾਖੜਾ ਤਾਂ ਹੈਗਾ, ਪਿੰਡ ਕਿਹੜਾ ਇਹ ਜਿੱਥੋਂ ਚੜ੍ਹਦੇ ਤੁਸੀਂ?
ਕੋਸਰੀਆ ਡੈਮ।
ਕੋਸਰੀਆ ਡੈਮ ਕਹਿੰਦੇ ਇਹਨੂੰ ਹੱਲੇ। ਤੇ ਮੈਂ ਤੁਹਾਨੂੰ ਥੋੜਾ ਜਿਹਾ ਕੋਸ਼ਿਸ਼ ਕਰਦਾ ਜੇ ਤੁਹਾਨੂੰ ਕਿਸ਼ਤੀ ਨਜ਼ਰ ਆ ਜਾਵੇ ਕਿਤੇ। ਉਹ ਚੈੱਕ ਕਰੋ ਜਰਾ, ਉਹ ਦੇਖੋ ਬਈ, ਕੰਮ ਤਾਂ ਵੈਸੇ ਖਤਰੇ ਵਾਲਾ ਹੀ ਹੈ ਕੰਮ ਲਵ।
ਮੋਟਰਸਾਈਕਲ ਰੱਖਦੇ ਵਿੱਚ।
ਆਹੋ, ਮੋਟਰਸਾਈਕਲ ਰੱਖ ਕੇ ਫੇਰ ਲੈ ਕੇ ਜਾਂਦੇ ਗਾਂਹ ਪਿਛਾਂਹ। ਇੱਧਰ ਵੀ ਕਿਸ਼ਤੀ ਤੁਰੀ ਫਿਰਦੀ ਹੈ, ਇੱਕ ਉਹ ਦੇ ਇੱਕ ਉਹ ਤੁਰੇ ਫਿਰਦੀ ਕਿਸ਼ਤੀ। ਚਲੋ ਖੈਰ, ਤੇ ਆਹ ਖੜੀ ਆਪਣੀ ਬਾਈਕ, ਤੇ ਆਪਾਂ ਹੁਣ ਚੱਲਦੇ ਆਂ ਇੱਧਰ ਭਾਖੜਾ ਡੈਮ ਹੁੰਦੇ ਹੋਏ, ਆਪਾਂ ਹੁਣ ਸਿੱਧਾ ਘਰ ਨੂੰ ਵਾਪਸੀ ਚਲੇ ਜਾਣਾ ਆ।
ਲਓ ਜੀ ਮੇਰੇ ਵੀਰੋ, ਆਪਾਂ ਪਹੁੰਚ ਗਏ ਆ ਨੰਗਲ ਡੈਮ ਤੇ।
ਸਾਲਾ ਭਾਖੜਾ ਡੈਮ ਹੈ, ਨੰਗਲ ਡੈਮ ਨਹੀਂ।
ਤੇ ਸਿਰ ਬਾਬੇ ਦੀ ਆ ਮਿਹਰ, ਜੱਟ don't Care.
ਜੱਟ don't care. ਕਿ ਆਪਾਂ ਇਸ ਟਾਈਮ ਨੰਗਲ ਇੱਥੋਂ ਰਹਿ ਗਿਆ ਕੋਈ 1-2 ਕਿਲੋਮੀਟਰ ਤੇ ਹੁਣ ਨੰਗਲ ਤੋਂ ਵਾਪਸ ਆਪਾਂ ਫੇਰ ਅਨੰਦਪੁਰ ਸਾਹਿਬ ਜਾਵਾਂਗੇ। ਫੇਰ ਤੁਹਾਨੂੰ ਜੋ ਰੌਣਕ ਮੇਲਾ ਸ਼ਾਮ ਦਾ ਉਹ ਦਿਖਾਵਾਂਗੇ। ਤੇ ਰੋਟੀ ਅਸੀਂ ਪਿੱਛੇ ਖਾ ਲਈ ਸੀਗੀ, ਇਸ ਕਰਕੇ ਉੱਥੇ ਬੈਠੇ ਰਹੇ ਕਾਫੀ ਚਿਰ। ਤੇ ਪਿੱਛੇ ਸੀਗਾ ਡੈਮ, ਤੇ ਡੈਮ ਦੇ ਵਿੱਚ ਕਹਿੰਦੇ ਹੁੰਦੇ ਆ ਉਹ ਵੀਡੀਓ ਵਗੈਰਾ ਅਲਾਉ ਨਹੀਂ ਸੀ, ਅਸੀਂ ਨਹੀਂ ਬਣਾਈ। ਤੇ ਸ਼ਾਮ ਹੋ ਗਈ ਆ, ਟਾਈਮ ਹੋ ਗਿਆ ਆ 5:45। ਤੇ ਤੁਹਾਨੂੰ ਲਓ ਜੀ, ਤੇ ਮੇਰੇ ਸਾਹਮਣੇ ਹੈਗਾ ਆ ਨੰਗਲ ਡੈਮ। ਉਹ ਜਾਲੀਆਂ ਵਿੱਚ ਦੀ ਤੁਹਾਨੂੰ ਨਜ਼ਰ ਤਾਂ ਨਹੀਂ ਆਉਣਾ। ਤੇ ਪਾਣੀ ਦਾ ਦੇਖੋ ਪ੍ਰੈਸ਼ਰ ਕਿੰਨਾ, ਪਾਣੀ ਕਿੰਨਾ ਠਾਠਾ ਮਾਰਦਾ। ਤੇ ਫਾਟਕ ਬੰਦ ਆ, ਇਸ ਲਈ ਇੱਥੇ ਪਿੱਛੇ ਹੀ ਖੜ ਗਏ। ਤੇ ਜਦੋਂ ਫਾਟਕ ਖੁੱਲਿਆ ਤੇ ਫੇਰ ਨਿਕਲਾਂਗੇ। ਤੇ ਹੁਣ ਆਪਾਂ ਚੱਲ ਜਾਣਾ ਇੱਥੋਂ ਸਿੱਧਾ ਗੜ੍ਹ ਸ਼ੰਕਰ, ਕਿਉਂਕਿ ਅਨੰਦਪੁਰ ਜਾਣ ਦੀ ਸਾਡੀ ਪਲੈਨਿੰਗ ਕੈਂਸਲ ਹੋ ਗਈ ਆ। ਉੱਥੇ ਰਸ਼ ਬਹੁਤ ਆ ਤੇ ਹੋ ਸਕਦਾ ਡਾਂਗੋ ਡਾਂਗ ਕੰਮ ਵੀ ਹੋ ਜਾਵੇ ਉੱਥੇ, ਕਿਉਂਕਿ ਮੰਡੀਰ ਜਿਹੜੀ ਇਹ ਖੱਬ ਬਹੁਤ ਕਰਦੀ ਉੱਥੇ। ਤੇ ਬਾਕੀ ਚਲੋ ਹੁਣ ਇੱਥੋਂ ਨਿਕਲ ਕੇ ਤਾਂ ਤੁਹਾਨੂੰ ਦਿਖਾਉਂਦੇ ਆ ਫੇਰ ਗਾਂਹ ਜੋ ਕੁਛ ਦੇਖਣ ਨੂੰ ਲੱਭਾ ਤਾਂ।